ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਗਾਜਰ ਦਾ ਅਚਾਰ। ਇਹ ਅਚਾਰ ਜਿੰਨਾ ਦੇਖਣ ਵਿੱਚ ਟੇਸਟੀ ਲੱਗ ਰਿਹਾ, ਉਨਾ ਹੀ ਇਹ ਖਾਣ ਵਿੱਚ ਟੇਸਟੀ ਆ। ਸੋ ਸ਼ੁਰੂ ਕਰਦੇ ਹਾਂ, ਬਹੁਤ ਆਸਾਨ ਆ ਬਣਾਉਣਾ। ਸਭ ਤੋਂ ਪਹਿਲਾਂ ਅਸੀਂ ਇੱਕ ਗਲਾਸ ਸਿਰਕਾ ਲੈ ਲੈਣਾ। ਸਿਰਕੇ ਦੇ ਵਿੱਚ ਇਮਲੀ ਭਿਉਂ ਕੇ ਰੱਖ ਦੇਣੀ ਆ। ਜਿਵੇਂ ਛੋਟਾ ਪੈਕਟ ਹੁੰਦਾ ਇਮਲੀ ਦਾ, ਅੱਧਾ ਕੁ ਪੈਕਟ ਭਿਉਂ ਦਿਓ। ਅਤੇ ਆਪਾਂ ਗਾਜਰਾਂ ਇਸ ਸਾਈਜ਼ 'ਚ ਕੱਟ ਕਰ ਲੈਣੀਆਂ ਨੇ। ਇਹਨਾਂ ਨੂੰ ਧੁੱਪੇ ਸੁਕਾ ਲਓ ਦੋ ਕੁ ਘੰਟੇ। ਇਹਦੇ ਵਿੱਚ ਆਪਾਂ ਪਾਉਣੀ ਆ ਕਾਲੀ ਮਿਰਚ, ਵੱਡੀ ਇਲਾਇਚੀ ਅਤੇ ਛੋਟੀ ਇਲਾਇਚੀ। ਅਤੇ ਹੁਣ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲੈਣਾ। ਜੀ ਇਸ ਤਰ੍ਹਾਂ ਹੀ ਪੀਸ ਲੈਣਾ। ਅਤੇ ਹੁਣ ਅਸੀਂ ਕੀ ਕਰਨਾ, ਲਸਣ ਲੈ ਲੈਣਾ ਅਤੇ ਅਦਰਕ, ਇਹਨਾਂ ਦੋਨਾਂ ਨੂੰ ਵੀ ਆਪਾਂ ਪੀਸ ਲਾਂਗੇ ਦਰਦਰਾ ਜਿਹਾ, ਇੱਕ ਪੇਸਟ ਦੀ ਤਰ੍ਹਾਂ ਬਣਾ ਲਾਂਗੇ। ਇੱਦਾਂ ਦਾ ਬਣਾ ਲਓ ਸਾਰਾ ਪੇਸਟ ਕੁੱਟ ਕੇ ਕੁੰਡੇ ਦੇ ਵਿੱਚ। ਅਤੇ ਆਪਣੀਆਂ ਗਾਜਰਾਂ ਦੇਖੋ ਐਵੇਂ ਦੀਆਂ ਹੋਣੀਆਂ ਚਾਹੀਦੀਆਂ ਨੇ, ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਅਤੇ ਇਹਦੇ ਵਿੱਚ ਆਪਾਂ ਨੇ ਪਾਉਣਾ ਦੇਖੋ ਦੋ ਤੋਂ ਢਾਈ ਕੌਲੀਆਂ ਆਪਾਂ ਨੇ ਸ਼ੱਕਰ ਦੀਆਂ ਪਾਉਣੀਆਂ ਨੇ। ਜਮੈਣ, ਜੀਰਾ, ਸੌਂਫ ਅਤੇ ਅਦਰਕ ਲਸਣ ਦਾ ਪੇਸਟ ਹੋ ਗਿਆ, ਇਹ ਇਲਾਇਚੀਆਂ ਅਤੇ ਜਿਹੜੀ ਆਪਾਂ ਕਾਲੀ ਮਿਰਚ ਕੁੱਟੀ ਆ, ਅਤੇ ਸਿਰਕਾ ਹੋ ਗਿਆ ਜਿਹਦੇ 'ਚ ਇਮਲੀ ਭਿਉਂ ਕੇ ਰੱਖੀ ਆ। ਅਤੇ ਆਪਾਂ ਸਰ੍ਹੋਂ ਦਾ ਤੇਲ ਪੂਰੀ ਤਰ੍ਹਾਂ ਗਰਮ ਕਰ ਲਓ। ਸਭ ਤੋਂ ਪਹਿਲਾਂ ਇਹਦੇ ਵਿੱਚ ਪੇਸਟ ਪਾ ਦਿਓ ਅਦਰਕ ਅਤੇ ਲਸਣ ਦਾ। ਇਹਨਾਂ ਨੂੰ ਵਧੀਆ ਗੋਲਡਨ ਬਰਾਊਨ ਕਰ ਲਓ। ਜਿੰਨਾ ਵੀ ਲਸਣ ਦਾ ਕੱਚਾਪਣ ਉਹ ਸਾਰਾ ਕੱਢ ਦਿਓ ਸੇਕ ਲਵਾ ਕੇ। ਇਹਦਾ ਹੌਲੀ ਹੌਲੀ ਕਲਰ ਚੇਂਜ ਹੋਊਗਾ। ਦੇਖੋ ਜੀ, ਇਹ ਗੋਲਡਨ ਬਰਾਊਨ ਹੋ ਗਿਆ ਨਾ ਵਧੀਆ। ਹੁਣ ਇਹਦੇ ਵਿੱਚ ਅਸੀਂ ਜੀਰਾ, ਅਜਵਾਇਨ ਅਤੇ ਸੌਂਫ ਪਾ ਦੇਣਾ ਅਤੇ ਨਾਲ ਹੀ ਇਸ ਵਿੱਚ ਨਮਕ, ਕਾਲਾ ਨਮਕ ਅਤੇ ਦੇਗੀ ਮਿਰਚ ਪਾ ਦੇਣੀ ਆ। ਇਹਦੇ ਵਿੱਚ ਹਲਦੀ ਨਹੀਂ ਪੈਂਦੀ ਹੈਗੀ। ਇਹਨਾਂ ਨੂੰ ਵੀ ਦੋ ਤਿੰਨ ਮਿੰਟ ਵਧੀਆ ਸੇਕ ਲੱਗਣ ਦਿਓ। ਅਤੇ ਹੁਣ ਇਹਦੇ ਵਿੱਚ ਜਿਹੜੀ ਆਪਾਂ ਇਲਾਇਚੀ ਅਤੇ ਕਾਲੀ ਮਿਰਚ ਕੁੱਟੀ ਸੀ ਉਹ ਪਾਊਡਰ ਪਾ ਦਿਓ। ਇਹਨੂੰ ਵੀ ਦੋ ਤਿੰਨ ਮਿੰਟ ਰਾੜ ਕੇ ਵਧੀਆ ਹੁਣ ਇਹਦੇ ਵਿੱਚ ਆਪਾਂ ਗਾਜਰਾਂ ਐਡ ਕਰ ਦਾਂਗੇ।
ਗਾਜਰਾਂ ਨੂੰ ਐਵੇਂ ਆਪਾਂ ਦਸ ਪੰਦਰਾਂ ਮਿੰਟ ਇੱਦਾਂ ਹੀ ਪਕਾਉਣਾ ਗਾ। ਦੇਖੋ, ਹੁਣ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਨਾ, ਇਹਨਾਂ ਨੂੰ ਭੰਨ ਕੇ ਦੇਖ ਲਓ ਵੀ ਇਹ ਅੱਧੀਆਂ ਕੁ ਪੱਕ ਗਈਆਂ ਹੋਣ ਮਤਲਬ। ਹੁਣ ਇਹਦੇ ਵਿੱਚ ਆਪਾਂ ਸ਼ੱਕਰ ਪਾ ਦਾਂਗੇ, ਤੁਸੀਂ ਗੁੜ ਵੀ ਪਾ ਸਕਦੇ ਹੋ, ਤੁਹਾਡੀ ਚੋਇਸ ਆ। ਇਹਨਾਂ ਨੂੰ ਵਧੀਆ ਪ੍ਰੋਪਰ ਮਿਕਸ ਕਰ ਦਿਓ। ਇਹਨੂੰ ਵੀ ਪੰਜ ਸੱਤ ਮਿੰਟ ਲਈ ਪੱਕਣ ਦਿਓ। ਅਤੇ ਫਿਰ ਇਸ ਵਿੱਚ ਅਸੀਂ ਜਿਹੜਾ ਉਹ ਪਾਉਣਾ ਗਾ ਸਿਰਕਾ, ਸਿਰਕੇ ਦੇ ਵਿੱਚ ਇਮਲੀ ਨੂੰ ਮੈਸ਼ ਕਰਕੇ ਪੁਣ ਕੇ ਪਾ ਦਿਓ। ਉਹ ਮੇਰੇ ਤੋਂ ਇੱਥੇ ਵੀਡੀਓ ਸਕਿੱਪ ਹੋ ਗਈ ਭੁਲੇਖੇ ਨਾਲ। ਇਹ ਦੇਖੋ, ਹੁਣ ਵਿੱਚ ਪਾਉਣ ਤੋਂ ਬਾਅਦ ਇੱਦਾਂ ਦਾ ਬਣ ਜੂ ਇਹ। ਇਹਨੂੰ ਆਪਾਂ ਮਤਲਬ ਖੁੱਲ੍ਹਾ ਹੀ ਪਕਾਉਣਾ, ਉੱਪਰ ਢੱਕਣ ਵਗੈਰਾ ਨਹੀਂ ਰੱਖਣਾ। ਜਦੋਂ ਇਹ ਬਣਨ ਵਾਲਾ ਹੋਊ, ਥੋੜ੍ਹਾ ਜਿਹਾ ਚਮਚੇ ਨਾਲ ਭੰਨ ਕੇ ਦੇਖ ਲਿਓ ਵੀ ਗਾਜਰਾਂ ਹੋ ਗਈਆਂ ਸੌਫਟ। ਅਤੇ ਅਚਾਰ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦਾ, ਇੱਕ ਵਾਰ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਅਤੇ ਸਾਡੀ ਵੀਡੀਓ ਨੂੰ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਇਹ ਮੇਰੇ ਕਿਸੇ ਵਿਊਅਰਸ ਦੀ ਕਮੈਂਟ ਕਰਿਆ ਸੀ ਵੀ ਸਾਨੂੰ ਗਾਜਰ ਦਾ ਅਚਾਰ ਦੱਸੋ ਬਣਾਉਣਾ, ਅਤੇ ਅਸੀਂ ਹਰ ਸਾਲ ਇੱਦਾਂ ਹੀ ਬਣਾਉਂਦੇ ਹਾਂ। ਅਤੇ ਇਹ ਦੋ ਤਿੰਨ ਸਾਲ ਤਾਂ ਇਹ ਬਿਲਕੁਲ ਖਰਾਬ ਨਹੀਂ ਹੁੰਦਾ ਹੈਗਾ, ਬਟ ਅਸੀਂ ਇੰਨਾ ਨਹੀਂ ਬਣਾਉਂਦੇ, ਮਤਲਬ ਹਰ ਸਾਲ ਅਸੀਂ ਬਣਾ ਹੀ ਲੈਂਦੇ ਆਂਗੇ। ਇਹ ਹੈ ਗਾਜਰ ਦਾ ਖੱਟਾ ਮਿੱਠਾ ਅਚਾਰ। ਤੁਸੀਂ ਵੀ ਬਣਾ ਕੇ ਦੇਖਿਓ, ਕਮੈਂਟ ਕਰਕੇ ਦੱਸਿਓ ਤੁਹਾਡਾ ਅਚਾਰ ਕਿੱਦਾਂ ਦਾ ਬਣਿਆ। ਮਿਲਦੇ ਹਾਂ ਕਿਸੇ ਨੈਕਸਟ ਹੋਰ ਵੀਡੀਓ 'ਚ। Thank you so much.